ਹਾਂਜੀ, ਗੁੱਡ ਮਾਰਨਿੰਗ। ਉੱਠ ਖੜੇ ਸਾਰੇ? ਚਲੋ ਬਈ ਉੱਠ ਖੜੋ, ਉੱਠ ਖੜੋ। ਆਪਾਂ ਤਾਂ ਉੱਠ ਗਏ। ਆਪਾਂ ਹੁਣ ਕਰ ਲਈਏ ਥੋੜ੍ਹਾ ਜਿਹਾ ਕੰਮ, ਚੱਕ ਲਈਏ ਗੋਹਾ ਕੂੜਾ, ਫੇਰ ਕਰਦੇ ਹਾਂ ਤੁਹਾਡੇ ਨਾਲ ਚਾਰ ਗੱਲਾਂ ਬਾਤਾਂ। ਉਹ ਇੱਧਰ ਘਰ ਵਾਲੀ ਨੇ ਮਖਾਣੇ ਬਣਾ ਛੱਡੇ ਨੇ। ਓ ਮਾਈ ਗੋਡ, ਸੈਲਡ ਤਿਆਰ ਕਰ ਲਿਆ ਮਖਾਣੇ ਵਾਲਾ। ਕਹਿੰਦੀ ਅੱਜ ਫਿਰ ਪੂਰੇ ਐਨ ਫਿੱਟ ਹੋ ਕੇ ਜਾਇਓ। ਮੈਂ ਕਿਹਾ ਕੋਈ ਗੱਲ ਨਹੀਂ, ਕੰਮ 'ਤੇ ਜਾਣਾ, ਪੂਰਾ ਫਿੱਟ ਹੋ ਕੇ ਜਾਵਾਂਗੇ। ਅੱਜ ਚੱਕ ਦੇ ਓਏ, ਬੱਲੇ ਬੱਲੇ ਕਰਾਤੀ ਘਰ ਵਾਲੀ ਨੇ ਪੂਰੀ ਐਨ। ਤੇ ਗੱਡੀ ਚੱਕੀ, ਪਹਿਲਾਂ ਹੀ ਛੱਡਿਆ ਮੈਡਮ ਨੂੰ ਕੰਮ 'ਤੇ। ਮੈਂ ਕਿਹਾ ਚੱਲ ਕੁੜੀਏ ਤੂੰ ਕੰਮ 'ਤੇ, ਫਿਰ ਦੇਖਦੇ ਹਾਂ ਕਿਆ ਬਣਦਾ। ਆਪਾਂ ਫਿਰ ਗੱਡੀ ਖੜੀ ਕਰਨੀ ਸੀ ਘਰੇ, ਪਹਿਲਾਂ ਮੈਡਮ ਨੂੰ ਕੰਮ 'ਤੇ ਛੱਡ ਕੇ ਦਵਾ ਸੱਟ ਗੁਰੂ ਘਰੇ ਮੱਥਾ ਟੇਕ ਕੇ, ਤੇ ਗੱਡੀ ਸੀਗੀ ਧਵਾਣੇ ਵਾਲੀ, ਕਈ ਦਿਨਾਂ ਦੀ ਇੱਦਾਂ ਹੀ ਖੜੀ ਸੀਗੀ। ਮੈਂ ਕਿਹਾ ਚੱਲ ਗੱਡੀ ਧਵਾ ਕੇ ਫਿਰ ਹੀ ਚੱਲਦੇ ਹਾਂ। ਲਓ ਵੀ ਗੱਡੀ ਧੋਤੀ ਮਨਦੀਪ ਉਹਨਾਂ ਨੇ ਐਨ ਮਾਰ ਕੇ ਸਿੰਘ ਕਾਰ ਵਾਸ਼ ਵਾਲਿਆਂ ਨੇ ਕੱਪੜਾ, ਤੇ ਆਪਾਂ ਆ ਗਏ ਆਪਣੇ ਦਫ਼ਤਰ, ਪੀਤਾ ਜੂਸ। ਜੂਸ ਪੀਣ ਤੋਂ ਬਾਅਦ ਥੋੜ੍ਹੀਆਂ ਮੁੱਛਾਂ ਖੜੀਆਂ ਕਰਨਾ ਜ਼ਰੂਰੀ ਹੁੰਦੀਆਂ, ਕਿਉਂਕਿ ਜੂਸ ਲੱਗ ਜਾਂਦਾ ਮੁੱਛਾਂ ਨੂੰ। ਓ ਮਾਈ ਗੋਡ, ਗਾਜਰਾਂ ਵਾਲਾ ਜੂਸ ਪੀਣ ਤੋਂ ਬਾਅਦ ਕਾਰੀ ਹੋਣੀ ਪਹੁੰਚ ਗਏ ਦਫ਼ਤਰ। ਲਓ ਵੀ 10 ਮਿੰਟ ਬੈਠੇ, ਧੁੱਪ ਬਹੁਤ ਸੀ, ਦਾਣੇ ਚੱਬ ਲਈਏ। ਮੈਂ ਕਿਹਾ ਉਹ ਬੱਲੇ ਬੱਲੇ ਹੋ ਗਈ ਮਿੱਤਰੋ। ਉਸ ਤੋਂ ਬਾਅਦ ਘਰੇ ਜਾਣਾ ਵਾ ਆਪਾਂ ਦਹਟ। ਇੱਧਰ ਅਮਨ ਭਾਜੀ ਹੁਣੀ ਗੱਡੀ ਲਿਆਏ ਆ, ਕਹਿੰਦੇ ਭਾਜੀ ਚਲੋ ਮੈਂ ਗੇੜਾ ਮਾਰ ਲਿਆ, ਧੰਨਵਾਦ ਤੁਹਾਡਾ ਬਹੁਤ ਬਹੁਤ ਅਮਨ ਭਾਜੀ। ਲਓ ਵੀ ਉਸ ਤੋਂ ਬਾਅਦ ਆਪਾਂ ਘਰੇ ਗਏ, ਪੱਗ ਬੰਨੀ ਦਹਟ ਤੇ ਪਹੁੰਚ ਗਏ ਆਪਾਂ ਮੋਰਾਂ ਵਾਲੀ ਨਹਿਰ 'ਤੇ। ਲੈ ਵੀ ਹਰਜਾਬ ਨੇ ਗੱਡੀ ਲਈ ਤੋਰ ਤੇ ਆਪਾਂ ਪਹੁੰਚ ਗਏ ਪੈਲਸ ਬਾਈ ਪੰਮਾ ਢਿੱਲੋਂ।
ਵਿਸਾਖੀ ਵਾਲੇ ਦਿਨ
ਸੰਗਤਾਂ 'ਚ ਖੜ ਕੇ
ਗੁਰੂ ਦਸ਼ਮੇਸ਼ ਬੋਲੇ
ਤੇਗ ਫੜ ਕੇ।
ਵਿਸਾਖੀ ਵਾਲੇ ਦਿਨ
ਸੰਗਤਾਂ 'ਚ ਖੜ ਕੇ
ਗੁਰੂ ਦਸ਼ਮੇਸ਼ ਬੋਲੇ
ਤੇਗ ਫੜ ਕੇ।
ਉਹ ਸੱਜਣਾ ਮੈਂ ਅੱਜ ਹੈ ਜੁਝਾਰੂ ਖਾਲਸਾ ਹੋ। ਸ਼ੇਰਾਂ ਵਾਂਗੂ ਜ਼ਿੰਦਗੀ
ਗੁਜ਼ਾਰੂ ਖਾਲਸਾ,
ਸ਼ੇਰਾਂ ਵਾਂਗੂ ਜ਼ਿੰਦਗੀ
ਗੁਜ਼ਾਰੂ ਖਾਲਸਾ।
ਖੜੂਗਾ ਗਰੀਬਾਂ ਦੇ ਲਈ
ਢਾਲ ਬਣ ਕੇ,
ਜ਼ਾਲਮਾਂ ਲਈ ਰਹੂ ਸਦਾ
ਕਾਲ ਬਣ ਕੇ।
ਜੀ ਖੜੂਗਾ ਗਰੀਬਾਂ ਦੇ ਲਈ
ਢਾਲ ਬਣ ਕੇ,
ਜ਼ਾਲਮਾਂ ਲਈ ਰਹੂ ਸਦਾ
ਕਾਲ ਬਣ ਕੇ।
ਉਹ ਨਹੀਂ ਡਰੂ ਨਹੀਂ ਰੱਬ ਮਾਰੂ ਖਾਲਸਾ। ਸ਼ੇਰਾਂ ਵਾਂਗੂ ਜ਼ਿੰਦਗੀ, ਸ਼ੇਰਾਂ ਵਾਂਗੂ ਜ਼ਿੰਦਗੀ ਗੁਜ਼ਾਰੂ ਖਾਲਸਾ। ਹੋਵੇਗਾ ਪੁਜਾਰੀ
ਖਾਲਸਾ ਅਕਾਲ ਦਾ,
ਮੂਰਤਾਂ ਚੋਂ ਫਿਰੂਗਾ ਨਹੀਂ
ਰੱਬ ਭਾਲਦਾ।
ਉਹ ਬਾਣੀ ਪੜ ਜਨਮ ਸਵਾਰੂ ਖਾਲਸਾ। ਸ਼ੇਰਾਂ ਵਾਂਗੂ ਜ਼ਿੰਦਗੀ, ਸ਼ੇਰਾਂ ਵਾਂਗੂ ਜ਼ਿੰਦਗੀ
ਗੁਜ਼ਾਰੂ ਖਾਲਸਾ।
ਇਹ ਮੰਗਲ ਲੱਗ ਜਾਂਦੇ। ਆਜੋ ਦੂਜੇ ਤੇ ਆਓ, ਸਕੇਲ ਉੱਚਾ ਲਓ। ਉਹ ਜਿੱਥੇ ਜਾ ਕੇ ਖੜੀਏ ਮੰਗਲ ਲੱਗ ਜਾਂਦੇ, ਖੀਸੇ ਦੇ ਵਿੱਚ ਮੌਜ ਬਹਾਰਾਂ
ਰੱਖਦੇ ਹਾਂ।
ਸਿੱਧਿਆਂ ਦੇ ਨਾਲ, ਸਿੱਧਿਆਂ ਦੇ ਨਾਲ ਸਿੱਧੇ ਰਹੀਏ ਗੱਜ ਵਰਗੇ, ਕੁੰਡਿਆਂ ਲਈ ਕੁੰਡੀਆਂ ਤਲਵਾਰਾਂ।
ਖੂਨ ਜਿਨ੍ਹਾਂ ਦਾ ਬਹੁਤਾ ਹੀ ਤੱਤਾ
ਵਗਦਾ ਸੀ,
ਉਹੀ ਰੰਗੜੇ ਉਸੇ ਖੂਨ ਚ
ਰੰਗੇ ਗਏ।
ਜੋ ਕਹਿੰਦੇ ਸੀ ਇੱਥੇ ਚਿੜੀ ਨਾ
ਤੂੰ ਕਰਦੀ,
ਜੋ ਕਹਿੰਦੇ ਸੀ ਇੱਥੇ ਚਿੜੀ ਨਾ
ਤੂੰ ਕਰਦੀ,
ਆ ਗਾਟੇ ਵੱਢ ਕੇ ਨੇਜਿਆਂ ਉੱਤੇ
ਟੰਗੇ ਗਏ।
ਮੱਸੇ ਰੰਗੜ ਬੜੇ ਲੰਘਾਤੇ
ਸਿੰਘਾਂ ਨੇ,
ਮੱਸੇ ਰੰਗੜ ਬੜੇ ਲੰਘਾਤੇ
ਸਿੰਘਾਂ ਨੇ।
ਕਬਰ ਕੱਸੇ ਵਿੱਚ ਧੁਰ ਦੀਆਂ ਧਾਰਾਂ ਰੱਖਦੇ।
ਬੁੱਢਿਆਂ ਲਈ ਖੁੱਡੀਆਂ ਤਲਵਾਰਾਂ ਰੱਖਦੇ, ਬੁੱਢਿਆਂ ਦੇ ਨਾਲ ਸੁੱਤੇ ਰਹੀਏ ਗੱਜ ਵਰਗੇ, ਬੁੱਢਿਆਂ ਲਈ ਖੁੱਡੀਆਂ ਤਲਵਾਰਾਂ ਰੱਖਦੇ ਹਾਂ।
ਧੀਏ ਫਿਕਰ ਨਾ ਕਰ, 80,000 ਦੇ ਲਗਭਗ ਸੋਨੇ ਦਾ ਰੇਟ ਹੈ, ਤੈਨੂੰ 2.5 ਤੋਲੇ ਦੀਆਂ ਕੰਨਾਂ ਨੂੰ ਵਾਲੀਆਂ ਪਾਵਾਂਗੇ, ਤੇਰੇ ਪਿੰਡ ਵਾਲੇ ਵੀ ਪੁੱਛੂਗੇ ਕਿਸੇ ਦੀ ਵਿਚੋਲਣ ਬਣੀ ਸੀ। ਬੇਬੇ ਕਹਿੰਦੀ ਨੀ ਤੈਨੂੰ ਵੀ ਵਿਚੋਲਣੇ ਪਾ ਦਿਉ ਵਾਲੀਆਂ, ਨੀ ਚੰਗਾ ਹੋਵੇ ਕੁਆਰੀਆਂ ਜੇ ਹੋਣ ਸਾਲੀਆਂ, ਬਾਕੀਆਂ ਨੂੰ ਸਾਕ ਫਿਰ ਜਾਣਗੇ ਜੁੜੀ। ਲੱਭ ਮਿੰਦੋ ਸਾਡੇ ਲਈ, ਲੱਭ ਮਿੰਦੋ ਸਾਡੇ ਲਈ, ਬਸ ਸਾਨੂੰ ਚਾਹੀਦੀ
ਕੈਨੇਡਾ ਦੀ ਕੁੜੀ।
ਵਿਚੋਲਣ ਕਹਿੰਦੀ ਬੇਬੇ ਜੇ ਤੂੰ ਕਵੇਂ ਸਾਡੀ ਰਿਸ਼ਤੇਦਾਰੀ ਚ ਕੁੜੀ ਐ, ਐਮਟੈਕ ਕੀਤੀ ਐ, ਫਿਲਹਾਲ ਮੋਹਾਲੀ ਜੌਬ ਕਰਦੀ ਐ ਐਡਹੌਕ ਤੇ, ਜਿਸ ਦਿਨ ਰੈਗੂਲਰ ਹੋ ਗਈ ਕੁੜੀ ਨੂੰ ਲੱਖ ਰੁਪਏ ਮਿਲਣਾ, ਉਹਦਾ ਰਿਸ਼ਤਾ ਕਰਾ ਦੇ। ਬੇਬੇ ਕਹਿੰਦੀ ਨਹੀਂ। ਬੇਬੇ ਕਹਿੰਦੀ ਗੁਆਂਢੀਆਂ ਦੇ ਮੁੰਡੇ ਨੂੰ 3 ਸਾਲ ਹੋ ਗਏ ਆਸਟ੍ਰੇਲੀਆ ਗਏ ਨੂੰ, ਤੇ ਜਦੋਂ ਉਹਦੀ ਮਾਂ ਮੈਨੂੰ ਆ ਕੇ ਕਹਿੰਦੀ ਨਾ ਵੀ ਭੈਣੇ ਸਾਡੇ ਮੁੰਡੇ ਨੇ ਵੈਸਟਰਨ ਯੂਨੀਅਨ 'ਚ ਪੈਸੇ ਪਾਏ, ਇਹਦਾ ਪਾਪਾ ਲੈ ਕੇ ਆਇਆ, 2.75 ਲੱਖ ਬਣ ਗਿਆ ਸਾਡੇ ਮੁੰਡੇ ਦੀ ਮਹੀਨੇ ਦੀ ਕਮਾਈ। ਕਹਿੰਦੀ ਭੈਣੇ ਉਦਣ ਦੀ ਨੀਂਦ ਨਹੀਂ ਆਉਂਦੀ, ਗੁਆਂਢੀਆਂ ਦਾ 2.5 2.75 ਲੱਖ ਕਮਾਵੇ, ਸਾਡੇ ਵਾਲਾ ਗਲੀਆਂ ਹੀ ਛਿੱਲਦਾ। ਸਾਡਾ 25 ਲੱਗ ਜਾਏ, 30 ਲੱਗ ਜਾਏ, 35, ਪਰ ਮੇਰਾ ਮੁੰਡਾ ਪਹੁੰਚੂ ਹੁਣ ਕੈਨੇਡਾ ਹੀ। ਬੇਬੇ ਕਹਿੰਦੀ ਭਾਵੇਂ ਸਾਰਾ ਵਿਕ ਜਾਏ ਸਮਾਨ ਘਰ ਦਾ, ਭਾਵੇਂ ਕਿੱਡਾ ਹੋ ਜਾਏ ਨੁਕਸਾਨ ਘਰ ਦਾ, ਕਰਜ਼ ਚ ਜਾਈਏ ਸਾਰਾ ਟੱਬਰ ਰੁੜੀ, ਬਸ ਸਾਨੂੰ ਚਾਹੀਦੀ, ਬਸ ਸਾਨੂੰ ਚਾਹੀਦੀ ਲੱਭ ਮਿੰਦੋ ਸਾਡੇ ਲਈ।
ਕੈਨੇਡਾ ਦੀ ਕੁੜੀ।
ਜਦੋਂ ਕਦੇ ਹੁੰਦੀ ਕਿਰਦਾਰਾਂ ਵਾਲੀ ਗੱਲ,
ਜਦੋਂ ਕਿਤੇ ਹੁੰਦੀ ਕਿਰਦਾਰਾਂ ਵਾਲੀ ਗੱਲ,
ਉਦੋਂ ਪਹਿਲਾਂ ਛਿੜੇ ਸਰਦਾਰਾਂ ਵਾਲੀ ਗੱਲ।
ਉਦੋਂ ਪਹਿਲਾਂ ਛਿੜੇ ਸਰਦਾਰਾਂ ਵਾਲੀ ਗੱਲ।
ਜਦੋਂ ਕਦੇ ਹੁੰਦੀ ਕਿਰਦਾਰਾਂ ਵਾਲੀ ਗੱਲ, ਉਦੋਂ ਪਹਿਲਾਂ ਛਿੜੇ ਸਰਦਾਰਾਂ ਪੱਕਾ ਠੱਪਾ ਸਾਡੇ ਤੇ ਅੰਨਦਪੁਰ ਸਾਹਿਬ ਦਾ, ਪੱਕਾ ਠੱਪਾ ਸਾਡੇ ਤੇ ਅੰਨਦਪੁਰ ਸਾਹਿਬ ਦਾ।
ਵਾਲੀ ਗੱਲ।
ਸਿਰ ਉੱਤੇ ਪੱਗ, ਸਿਰ ਉੱਤੇ ਪੱਗ, ਐਡਰੈਸ ਹੈ ਪੰਜਾਬ ਦਾ। ਸਿਰ ਉੱਤੇ ਪੱਗ, ਐਡਰੈਸ ਹੈ ਪੰਜਾਬ ਦਾ। ਸੱਚੇ ਬੰਦਿਆਂ ਦੇ ਸੰਗ ਸਦਾ ਬਾਜਾਂ ਵਾਲਾ ਏ।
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 ਆਖਦਾ ਪੰਮੇ ਨੂੰ ਮੱਲਪੁਰ ਵਾਲਾ ਪਾਲਾ ਏ।
ਆਖਦਾ ਪੰਮੇ ਨੂੰ ਮੱਲਪੁਰ ਵਾਲਾ ਪਾਲਾ ਏ।
ਸੱਚੇ ਬੰਦਿਆਂ ਦੇ ਸੰਗ
ਸਦਾ ਬਾਜਾਂ ਵਾਲਾ ਏ।
ਆਖਦਾ ਪੰਮੇ ਨੂੰ ਮੱਲ
ਪੁਰ ਵਾਲਾ ਪਾਲਾ ਏ।
ਰਹਿਮਤਾਂ ਦੇ ਨਾਲ ਦਸ਼ਮੇਸ਼ ਹੈ ਨਮਾਜ਼ ਦਾ। ਸਿਰ ਉੱਤੇ ਪੱਗ, ਸਿਰ ਉੱਤੇ ਪੱਗ, ਐਡਰੈਸ ਹੈ ਪੰਜਾਬ ਦਾ। ਸਿਰ ਉੱਤੇ ਪੱਗ, ਐਡਰੈਸ ਹੈ ਪੰਜਾਬ ਦਾ।
ਬਾਬਿਆਂ ਤੋਂ ਜੁਰਤਾਂ ਦੀ ਲਈ ਜਿਨ੍ਹਾਂ ਗੁੜਤੀ,
ਬਾਬਿਆਂ ਤੋਂ ਜੁਰਤਾਂ ਦੀ ਲਈ ਜਿਨ੍ਹਾਂ ਗੁੜਤੀ,
ਠੋਕਰਾਂ ਤੇ ਰੱਖਦੇ ਨਵਾਬੀਆਂ ਦੀ ਪੁਰਕੀ,
ਠੋਕਰਾਂ ਤੇ ਰੱਖਦੇ ਨਵਾਬੀਆਂ ਦੀ ਪੁਰਕੀ।
ਬਾਬਿਆਂ ਤੋਂ ਜੁਰਤਾਂ ਦੀ ਠੋਕਰਾਂ ਤੇ ਰੱਖਦੇ ਪਾਣੀ ਜਿਨ੍ਹਾਂ ਪੀਤਾ ਖਿਦਰਾਣੇ ਵਾਲੀ ਧਾਮ ਦਾ, ਸਿਰ ਉੱਤੇ ਪੱਗ, ਸਿਰ ਉੱਤੇ ਪੱਗ, ਐਡਰੈਸ ਹੈ ਪੰਜਾਬ, ਸਿਰ ਉੱਤੇ ਪੱਗ, ਐਡਰੈਸ ਹੈ ਪੰਜਾਬ ਦਾ।
ਲਈ ਜਿਨ੍ਹਾਂ ਗੁੜਤੀ, ਨਵਾਬੀਆਂ ਦੀ ਪੁਰਕੀ।
ਸ਼ਰਾਬ ਜਿੰਨੀ ਵਿਕਦੀ ਓਨਾ ਵੀ ਫਰੂਟ ਵਿਕਦਾ।
ਸ਼ਰਾਬ ਜਿੰਨੀ ਵਿਕਦੀ ਉਹਨਾਂ ਦੀ
ਗਾਹਕ ਬਿਰਲਾ ਹੀ ਲੱਭੇ ਕੋਈ ਸੱਚ ਦਾ, ਗਾਹਕ ਬਿਰਲਾ ਹੀ ਲੱਭੇ ਕੋਈ ਸੱਚ ਦਾ। ਬੋਲਿਆਂ ਨੂੰ ਵੇਖ ਲੈਂਦੇ ਫੀਲਿੰਗਾਂ,
ਬਗਾਨੇ ਪਾ ਦੇਣ ਕਿੱਕਲੀ।
ਬਹੁਤਾ ਨਾ ਡਰਾਈਏ ਡਰੇ ਬੰਦੇ ਨੂੰ,
ਉਹਨਾਂ ਨੂੰ ਕੌਣ ਪਾਵੇ ਚਿੱਕਲੀ।
ਗੈਰਤਾਂ ਦੀ ਗੱਡੀ ਵਿੱਚ ਮਿੱਠਿਆ
ਕਦੇ ਬੈਠ ਕੇ ਨਹੀਂ ਹੁੰਦਾ।
ਮਰਿਆ ਸ਼ੈਤਾਨ ਜਿਹੜਾ ਖਾਵੇ ਚੁੱਕ ਕੇ। Thank you ਭਾਜੀ। ਮਰਿਆ ਸ਼ੈਤਾਨ ਜਿਹੜਾ ਖਾਵੇ ਚੁੱਕ ਕੇ।
ਉਹ ਸ਼ੇਰ ਨਹੀਂ ਹੁੰਦਾ।
ਨਹੀਂ ਦੇਖਣ ਦੇਣਾ, ਤੁਸੀਂ ਮੇਰੇ 'ਚ ਨਿਗਾਹ ਰੱਖਣੀ। ਭਾਬੀ ਜੀ ਤੁਹਾਨੂੰ ਕਹਿੰਦੇ, ਸਾਡੇ ਲਿਖੇ ਸੰਜੋਗ ਧੁਰੋਂ, ਲਿਖੇ ਸੰਜੋਗ ਧੁਰੋਂ, ਵੇ ਮਾਹੀਆ ਮੈਂ ਤੇਰੀ। ਤੂੰ ਰੱਬ ਤੋਂ ਮਿਲੀ ਸੁਗਾਤ ਜਿਹਾ,
ਤੂੰ ਰੱਬ ਤੋਂ ਮਿਲੀ ਸੁਗਾਤ ਜਿਹਾ,
ਮੇਰੀ ਦਾਦੀ ਮਾਂ ਦੀ ਬਾਤ ਜਿਹਾ,
ਮੇਰੀ ਦਾਦੀ ਮਾਂ ਦੀ ਬਾਤ ਜਿਹਾ।
ਤੂੰ ਰੱਬ ਤੋਂ ਮਿਲੀ ਮੇਰੀ ਦਾਦੀ ਮਾਂ ਦੀ ਤੇਰਾ ਝਾਕਾ ਵੇ ਝਾਕਾ ਵੇ ਕਰ ਦੇਵੇ ਦੂਰ ਹਨੇਰਾ।
ਸੁਗਾਤ ਜਿਹਾ, ਬਾਤ ਜਿਹਾ। ਪ੍ਰਭਾਤ ਜਿਹਾ, ਪ੍ਰਭਾਤ ਜਿਹਾ।
ਆ ਜ਼ਿੰਦਗੀ ਦੇ ਵਿੱਚ ਘਾਟੇ ਵਾਧੇ ਚੱਲਦੇ ਰਹਿੰਦੇ, ਬਾਬੇ ਨਾਨਕ ਦੀ ਫੁੱਲ ਕਿਰਪਾ, ਕਮੀ ਕੋਈ ਨਹੀਂ ਰਹਿਣੀ। ਕਿ ਡੈਡੀ ਕਹਿੰਦਾ ਟੈਨਸ਼ਨ ਨਹੀਂ ਲੈਣੀ, ਡੈਡੀ ਕਹਿੰਦਾ ਟੈਨਸ਼ਨ ਨਹੀਂ ਲੈਣੀ, ਕਿ ਡੈਡੀ ਕਹਿੰਦਾ ਟੈਨਸ਼ਨ ਨਹੀਂ ਲੈਣੀ।
ਮਾਤਾ ਜੀ ਵੀ ਆਏ, ਮੰਮੀ ਜੀ ਆਏ, ਮੰਮੀ ਜੀ ਆਏ। ਬੜੇ ਚਾਵਾਂ ਨਾਲ ਵੀਰਾ ਅਸਾਂ ਤੇਰਾ ਕਾਜ ਰਚਾਇਆ ਏ। ਸੁੱਖ ਨਾ ਸੁੱਖ ਨਾ ਸੁੱਖ ਦੀ ਨੂੰ ਅੱਜ ਦਾ ਦਿਨ
ਮਸਾਂ ਹੀ ਆਇਆ ਏ।
ਤੁਹਾਨੂੰ ਲੱਗਣ ਨਾ
ਤੱਤੀਆਂ ਹਵਾਵਾਂ,
ਕਦੇ ਲੱਗਣ ਨਾ
ਤੱਤੀਆਂ ਹਵਾਵਾਂ।
ਮਿਰਚਾਂ ਵਾਰੇ ਕਿ ਭੈਣ ਕਹਿੰਦੀ
ਕਹਿੰਦੀ ਟੈਨਸ਼ਨ ਨਹੀਂ ਲੈਣੀ,
ਭੈਣ ਕਹਿੰਦੀ
ਟੈਨਸ਼ਨ ਨਹੀਂ ਲੈਣੀ,
ਤੇ ਜੀਜਾ ਕਹਿੰਦਾ
ਟੈਨਸ਼ਨ ਨਹੀਂ ਲੈਣੀ ਹੋ।
ਆਈ ਬਾਬਾ ਨਾਨਕਾ ਨਾ ਜਾਈ ਬਾਬਾ ਨਾਨਕਾ,
ਬਾਬਾ ਨਾਨਕਾ ਨਾ ਜਾਈ ਬਾਬਾ ਨਾਨਕਾ,
ਇਹੋ ਜਿਹੀਆਂ ਖੁਸ਼ੀਆਂ ਲਿਆਈ ਬਾਬਾ ਨਾਨਕਾ,
ਇਹੋ ਜਿਹੀਆਂ ਖੁਸ਼ੀਆਂ ਲਿਆਈ ਬਾਬਾ ਨਾਨਕਾ,
ਇਹੋ ਜਿਹੀਆਂ ਖੁਸ਼ੀਆਂ ਲਿਆਈ ਬਾਬਾ ਨਾਨਕਾ, ਲਿਆਈ ਬਾਬਾ ਲਿਆਈ ਲਿਆਈ
ਨਾਨਕਾ, ਬਾਬਾ ਨਾਨਕਾ, ਬਾਬਾ ਨਾਨਕਾ।
ਪੂਰਾ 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 ਹੁਣ ਮਾਫ ਕਰੋ।
ਹੋ ਗਿਆ ਪੂਰਾ
ਹੋ ਗਿਆ ਪੂਰਾ, ਹੋ ਗਿਆ ਪੂਰਾ,
ਹੁਣ ਮਾਫ ਕਰੋ।
ਲੈ ਵੀ ਪ੍ਰੋਗਰਾਮ ਤੋਂ ਮੁੱਕ ਸਾਰੇ ਘਰ ਨੂੰ ਆ ਗਏ ਵੀ ਮਿੱਤਰੋ। ਦਫੜ ਭਜਾ ਲਈ ਗੱਡੀ, ਕਿਉਂਕਿ ਅਸੀਂ ਪਹੁੰਚਣਾ ਸੀਗਾ ਦੁਬਾਰਾ ਨਾਨਕਿਆਂ ਦੇ ਘਰੇ। ਮੈਂ ਕਿਹਾ ਦਫੜ ਗੱਡੀ ਭਜਾ ਲਓ ਕੋਈ, ਮੋਟਰਸਾਈਕਲ 'ਤੇ ਚੱਕਿਆ, ਮੋਟਰਸਾਈਕਲ ਚੱਕ ਕੇ ਦਫੜ ਅਤੇ ਆਪਾਂ ਪਹੁੰਚ ਗਏ ਜੀ ਝੱਕੇ। ਝੱਕੇ ਤੋਂ ਗੱਡੀ ਚੱਕੀ, ਵੀਡੀਓ ਬਣਾਈ ਨਹੀਂ ਕਿਉਂਕਿ ਹਨੇਰਾ ਬਹੁਤ ਹੋ ਗਿਆ ਸੀ। ਦਫੜ ਪਹੁੰਚਣਾ ਸੀਗਾ ਨਾਨਕੇ ਘਰੇ। ਆਹ ਲੈ ਵੀ ਨਾਨਕੇ ਵਾਲੇ ਬਹੁਤ ਖੁਸ਼ ਆ, ਕਹਿੰਦੇ ਗੱਡੀ ਬਹੁਤ ਵਧੀਆ ਵਾ, ਚੱਕ ਦਿਓ ਕੰਮ ਨੂੰ। ਆ ਕਰਾਤੀ ਬੱਲੇ ਬੱਲੇ ਮਾਮੀ ਨੇ ਬਣਾ ਕੇ ਚੌਲ ਅਤੇ ਘਰ ਵਾਲੀ ਦੇ ਨਾਲ ਕਰਕੇ ਕੰਮ। ਆਹ ਬੱਲੇ ਬੱਲੇ ਚੌਲ ਦੇ ਨਾਲ ਦਾਲ ਵੀ, ਵਿੱਚ ਗਾਜਰਾਂ, ਵਿੱਚ ਖੱਟਾ, ਬੱਲੇ ਬੱਲੇ ਕੀਤੀ ਪਈ ਆ। ਆਹ ਬਹੁਤ ਬਹੁਤ ਧੰਨਵਾਦ ਕਰਨੈਲ ਸਿੰਘ ਲਾਲਾ ਮਿਸਤਰੀ ਦਾ, ਜਿਨ੍ਹਾਂ ਨੇ ਗਰੀਬਾਂ ਭੁੱਖਿਆਂ ਸਾਧੂਆਂ ਨੂੰ ਲੰਗਰ ਛਕਾਇਆ। ਵਾਹ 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 ਕਰ ਨਜ਼ਾਰੇ ਬੰਨ ਤੇ ਵਿੱਚ ਵੀ ਗੁਲਾਬ ਜਾਮਣਾ ਖਿਲਾਈਆਂ, ਉਹ ਵੀ ਬਿਲਕੁਲ ਠੰਡੀਆਂ, ਇਹਨਾਂ ਕੋਲੋਂ ਗਰਮ ਹੋਈਆਂ ਨਹੀਂ। ਸਾਡੀ ਹੋ ਗਈ ਬੇਇੱਜ਼ਤੀ। ਉਸ ਤੋਂ ਬਾਅਦ ਆਪਾਂ ਘਰ ਨੂੰ ਤੁਰਨ ਲੱਗੇ। ਜਵਾਨ ਹੋਣੀ ਆਹ ਦੇਖ ਲਓ, ਨਿਆਣੇ ਲੋਕਾਂ ਦੇ ਹਟਦੇ ਨਹੀਂ ਮੋਬਾਇਲ ਚਲਾਉਣ ਤੋਂ। ਭੋਰਾ ਵੀ ਇਹਨਾਂ ਨੂੰ ਅਕਲ ਹੈ ਨਹੀਂ ਕਿ ਸਾਡੇ ਘਰ ਰਿਸ਼ਤੇਦਾਰ ਆਏ ਹੋਏ ਆ। ਇੱਧਰ ਠੰਡੀਆਂ ਗੁਲਾਬ ਜਾਮਣਾ ਖਾ ਕੇ ਮੁੱਛਾਂ ਚੜ੍ਹੀ ਜਾਂਦੇ ਆ। ਉਹ ਬੱਲੇ ਬੱਲੇ ਹੋਈ ਪਈ ਆ ਮਿੱਤਰੋ। ਓਕੇ ਬਾਏ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ। ਤੁਸੀਂ ਵੀ ਖਾ ਲਓ ਗੁਲਾਬ ਜਾਮਣਾ, ਕਿਉਂਕਿ ਆਪਾਂ ਲਈ ਆ ਨਵੀਂ ਗੱਡੀ, ਤਾਂ ਕਰਕੇ ਸਾਰੇ ਦਿਨ ਵਧਾਈਆਂ। Thank you.